Sarbjit sangrurvi ਦੀ ਰਚਨਾ। ਕਰ ਗੱਲਾਂ ਮਿੱਠੀਆਂ ਨਾ ਮੈਨੂੰ ਭਰਮਾ, ਕਰ ਗੱਲਾਂ ਮਿੱਠੀਆਂ ਨਾ ਮੈਨੂੰ ਭਰਮਾ। ਸਬਜ਼ ਬਾਗ ਦਿਖਾ ਨਾ ਫੜ ਮੇਰੀ ਬਾਂਹ, ਸਬਜ਼ ਬਾਗ ਦਿਖਾ ਨਾ ਫੜ ਮੇਰੀ ਬਾਂਹ। ਕਰ ਗੱਲਾਂ ਮਿੱਠੀਆਂ ਨਾ ਮੈਨੂੰ ਭਰਮਾ, ਕਰ ਗੱਲਾਂ ਮਿੱਠੀਆਂ ਨਾ ਮੈਨੂੰ ਭਰਮਾ। ਕਰਨਾ ਤੂੰ ਗੱਲ ਫਰੈਂਡਸ਼ਿਪ ਦੀ, ਕਰਨਾ ਤੂੰ ਗੱਲ ਫਰੈਂਡਸ਼ਿਪ ਦੀ, ਫਿਕਰੇ ਮੈਨੂੰ ਪੜ੍ਹਾਈ ਦਾ, ਫਿਕਰੇ ਮੈਨੂੰ ਪੜ੍ਹਾਈ ਦਾ। ਕਰਨਾ ਤੂੰ ਗੱਲ ਫਰੈਂਡਸ਼ਿਪ ਦੀ, ਕਰਨਾ ਤੂੰ ਗੱਲ ਫਰੈਂਡਸ਼ਿਪ ਦੀ, ਫਿਕਰੇ ਮੈਨੂੰ ਪੜ੍ਹਾਈ ਦਾ, ਫਿਕਰੇ ਮੈਨੂੰ ਪੜ੍ਹਾਈ ਦਾ। ਸਾਰੇ ਸੁਪਨੇ ਮੈਂ ਪੂਰੇ ਕਰ ਲਈ, ਸਾਰੇ ਸੁਪਨੇ ਮੈਂ ਪੂਰੇ ਕਰ ਲਈ, ਹਾਲੇ ਰੱਜ ਕਰਨੀ ਕਮਾਈ ਐ।